ਸੌਣ ਲੱਗੇ ਮੈਨੂੰ ਪੂਰੇ ਪੰਤਾਲੀ ਸੌ ਦਾ ਇਹ ਕੰਬਲ, ਡਬਲ ਕੰਬਲ ਆ ਦੇ, ਆ ਦੇ ਡਬਲ ਕੰਬਲ ਆ ਇਹ ਤੇਰੇ, ਤੂੰ ਇਹਦੇ ਲਾਇਕ ਨਹੀਂ ਹੈਗਾ। ਚੱਲ ਉੱਠ।
ਅੱਛਾ, ਹਲੇ ਅੱਠ ਘੰਟੇ ਪਹਿਲਾਂ ਮੈਂ ਲਾਈਕ ਸੀ ਇਸ ਚੀਜ਼ ਦੇ।
ਹਾਂ, ਉਹ ਤਾਂ ਵਹੁਟੀ ਕਰਕੇ ਸੀ। ਉਦੋਂ ਤੂੰ ਗੁੰਮ ਕਰਦਾ ਨਹੀਂ ਸੀ ਗੋਹਾ ਕੂੜੇ ਦਾ, ਹੁਣ ਉਹ ਚੱਲ ਗਈ ਆ, ਹੁਣ ਤੂੰ ਕੰਮ ਕਰਨਾ ਗੋਹੇ ਕੂੜੇ ਦਾ, ਤੇ ਤੂੰ ਪੈਰ ਲਿਬੜਿਆ ਤੇ ਬੜਿਆ ਕੇ ਤੂੰ ਇਹਨਾਂ ਰਜਾਈਆਂ ਚ ਵੜੂਗਾ। ਗੋਪੀ, ਤੂੰ ਆਪਣੇ ਆਪ ਸੋਚ ਕੇ ਦੇਖ ਜਰਾ ਇਹਨੂੰ, ਤੂੰ ਆਪਣੇ ਪੈਰ ਦੇਖ ਤੇ ਤੂੰ ਕੰਬਲ ਦੇਖ, ਕੰਬਲ ਦੇਖ, ਤੂੰ ਆਪਣੇ ਪੈਰ ਦੇਖ।
ਇਹਨੂੰ ਤਾਂ ਨਿਆਰੇ ਲੱਗੇ ਸੀ, ਦਸ ਵਜੇ ਉੱਠਦਾ।
ਲੈ।
ਚੱਲ ਹੁਣ ਤਾਂ ਤੂੰ ਹਜੇ ਹਜੇ ਸਟਾਰਟ ਕਰਨਾ ਪਸ਼ੂਆਂ ਦਾ ਕੰਮ ਆ, ਹੁਣ ਤਾਂ ਤੂੰ ਤਾਂ ਹੀ ਤੈਨੂੰ ਹੁਣ ਨਹੀਂ ਇਹ ਚੱਕਣੇ ਆ ਕਾਕਾ, ਮੈਂ ਇਹ ਗੱਲ ਗਲਤ ਵਾ।
ਯਾਰ ਫੇਰ ਅੰਮਾ ਫੇਰ ਕੀ ਹੋਇਆ?
ਇੱਕ ਨਹੀਂ ਤੂੰ ਰਜਾਈਆਂ ਲੈ ਕੇ ਬੈਠਾ, ਦੇਖ ਇੱਕ ਆਹ ਕੰਬਲ ਲੈ ਕੇ ਬੈਠਾ, ਇੱਕ ਆਹ ਰਜਾਈ ਲੈ ਕੇ ਬੈਠਾ, ਇੱਕ ਆਹ ਕੰਬਲ ਲੈ ਕੇ ਬੈਠੇ, ਇੱਕ ਆਹ ਬੈਠੇ।
ਤਿੰਨ ਚਾਰ।
ਮੈਂ ਤਾਂ ਮਨਪ੍ਰੀਤ ਕਰਕੇ ਨਹੀਂ ਕੁਛ ਕਿਹਾ, ਵਹੁਟੀ ਕਰਕੇ ਨਵੀਂ ਸਮੀ ਨਹੀਂ, ਮੈਂ ਇੰਨੇ ਕੰਬਲ ਕੁੰਬਲ ਕੇ ਖਰਾਬਾ ਨਹੀਂ ਸੀ ਤੁਹਾਨੂੰ ਕਰਨ ਦੇਣੇ ਹੁੰਦੇ ਆ।
ਜੀ ਨਹੀਂ ਲੱਗਦਾ।